ਕੌਡੀ, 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 ਕੌਡੀ।
ਪੁਰਸ਼ਾਂ ਦੀ ਕਿਰਪਾ ਦੇ ਨਾਲ ਇਹ ਕਬੱਡੀ ਕੱਪ ਜਿਹੜਾ ਉਹ ਸਫਲ ਹੋਇਆ ਹੈ। ਸਾਧੂ ਰਹਿੰਦੇ ਜੱਗ ਤੇ ਬਗਾਨੇ ਬਣ ਕੇ, ਹੁੰਦੇ ਹੀਰਿਆਂ ਤੋਂ ਮਹਿੰਗੇ ਰਹਿੰਦੇ ਆਨੇ ਬਣ ਕੇ। ਸਾਧੂ ਰਹਿੰਦੇ ਜੱਗ ਤੇ ਬਗਾਨੇ ਬਣ ਕੇ, ਹੁੰਦੇ ਹੀਰਿਆਂ ਤੋਂ ਮਹਿੰਗੇ ਰਹਿੰਦੇ ਆਨੇ ਬਣ ਕੇ। ਸੰਤਾਂ ਮਹਾਂਪੁਰਸ਼ਾਂ ਦੀ ਕਿਰਪਾ ਦੇ ਨਾਲ ਮੇਲਾ ਪੂਰਾ ਸਫਲ ਹੋ ਗਿਆ ਹੈ।
ਰਾਜਨ, ਆ ਮਾਈਕ ਮੇਰੇ ਵਾਲਾ ਲੈ ਲਓ। ਸਾਊਂਡ ਵਾਲੇ ਵੀਰ ਦਾ ਬਹੁਤ ਬਹੁਤ ਧੰਨਵਾਦ ਹੈ। ਦੀਪ, ਕਿੰਨਵਾਂ ਟਰੈਕਟਰ ਹੈ? 14ਵਾਂ। ਇੱਕ ਸਾਤਾ ਸਾਤਾ ਤੇ ਦੋ ਸਾਤੇ 14, ਤਿੰਨ ਸਾਤਾ 21 ਤੇ ਚਾਰ ਸਾਤਾ 28। ਹਜੇ ਤੇਰੀ ਉਮਰ, ਹਜੇ ਤਾਂ ਇਹ ਚੜ੍ਹਦੀ ਵਰੇਸ ਦਾ ਮੱਲ ਹੈ। ਆ ਰਹੇ ਨੇ, ਮੈਨੂੰ ਲੱਗਦਾ ਵੀ 10-15 ਸਾਲ ਹੋਰ ਕਬੱਡੀ ਖੇਡਣੀ ਹੈ ਤੇ ਮੈਨੂੰ ਲੱਗਦਾ ਵੀ 50, 60, 70 ਟਰੈਕਟਰ ਜਿਹੜੇ ਆ ਇੰਨੇ ਕੁ ਤਾਂ ਹੋ ਜਾਣੇ ਆ, ਜਿਹੜੇ ਹਿਸਾਬ ਨਾਲ ਹੁਣ ਟਰੈਕਟਰਾਂ ਦਾ ਕਰੇਜ਼ ਚੱਲਦਾ ਹੈ। ਰਾਣੇ ਹੋ।
ਲੈ ਵੀ ਜੈਵਨ ਪੁੱਤਰਾ, ਕਿੱਦਾਂ ਲੱਗਾ ਮੇਲਾ ਫਿਰ?
ਭਾਈ, ਪੂਰਾ ਸਹੀ।
ਹੈਂ, ਆ ਮੁੰਡੇ ਜਿਹੜੇ ਟਰੈਕਟਰ ਜਿੱਤੇ ਆ ਬਾਈ, ਤਾੜੀਆਂ ਲਾਓ ਜ਼ੋਰਦਾਰ। ਇੱਕ ਟਰੈਕਟਰ ਦੀਪ ਜਿੱਤ ਗਿਆ ਦਬੁਰਜੀ ਵਾਲਾ ਹੈ, ਇੱਕ ਟਰੈਕਟਰ ਧਾਕੜ ਜਿੱਤ ਗਿਆ ਗੋਗੜੀਆਂ ਵਾਲਾ ਹੈ। ਰੱਤੇਵਾਲ ਦਾ ਕੌਡੀ ਕੱਪ ਪੂਰਾ ਸਫਲ ਹੋ ਗਿਆ ਹੈ ਮਾਲਕ ਦੀ ਮਿਹਰ ਦੇ ਨਾਲ।
ਇੱਧਰ
ਸ਼ਮੀ ਸਰਪੰਚ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਜਹਾਜ਼ ਬੜੇ ਪਿੰਡੀਆ ਪ੍ਰਭ ਸਾਡਾ ਭਰਾ ਕਹਿੰਦਾ, ਜਦੋਂ ਮੈਂ ਦੀਪ ਨੂੰ ਸੱਦਿਆ ਨਾ, ਦੀਪ ਕਹਿੰਦਾ ਬਾਬੇ ਦੀ ਮਿਹਰ ਨਾਲ ਰੱਤੇਵਾਲ ਚੋਂ ਟਰੈਕਟਰ ਖੜਨਾ ਪਾਊ। ਜਿਵੇਂ ਮੱਝ ਵਾਲੇ ਕਹਿੰਦੇ ਨੇ ਨਾ, ਅੱਜ ਮੈਂ ਰੱਤੇਵਾਲ ਚੋਂ ਪਾਊ ਟਰੈਕਟਰ ਖੜਨਾ ਹੈ। ਉਹ ਭਾਊ ਕਹਿੰਦੇ ਟਰੈਕਟਰ ਖੜ ਗਿਆ। ਬਹੁਤ ਧੰਨਵਾਦ ਆ। ਕਿਉਂ ਦੀਪ, ਇਦਾਂ ਹੀ ਕਿਹਾ ਸੀ ਨਾ ਵੀ ਪ੍ਰਭ, ਮੈਂ ਅੱਜ ਰੱਤੇਵਾਲ ਚੋਂ ਟਰੈਕਟਰ ਖੜਨਾ ਭਾਈ, ਉਹ ਲੈ ਗਿਆ ਦੀਪ। ਇਹ ਭਾਗਾਂ ਵਾਲੇ ਪਲੇਅਰ ਨੇ, ਸਾਰੇ ਵਧੀਆ ਨੇ, ਕੋਚ ਵਧੀਆ ਨੇ। ਮੈਂ ਗੁਰਮੀਤ ਸਾਡੇ ਭੂਮਲਾ ਸਾਹਿਬ ਦਾ ਔਰ ਸੁਲਤਾਨ ਗਰੁੱਪ ਦਾ, ਲੱਡੂ ਸਰਪੰਚ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਜੇ ਕਿਸੇ ਦੀ ਸ਼ਾਨ ਦੇ ਖਿਲਾਫ ਕੁਝ ਗਲਤ ਬੋਲਿਆ ਗਿਆ ਹੈ, ਬੂਟਾ ਉਮਰੀਆਣਾ ਮਾਫੀ ਚਾਹਵੇਗਾ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ।
ਇਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।